ਤੈਨੂੰ ਇਹਨੇ।
ਕੁਰਬਾਨੀਆਂ ਕੀਤੀਆਂ, ਘਰ ਨਹੀਂ ਮਾਰਿਆ। ਘੜੀਆਂ 24 ਮਿੰਟ ਦੀਆਂ ਘੜੀਆਂ। ਚੰਗੇ ਕਰਮ ਤੁਹਾਨੂੰ ਕਰਨੇ ਪੈਣੇ, ਜਿਹੜੇ ਸਾਡੇ ਵਾਲੇ ਹੈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I hope ਕਿ ਸਾਰੇ ਘੈਂਟ ਹੀ ਹੋਵੋਗੇ ਤੇ ਅੱਜ ਆਪਣੇ ਪਾਠ ਦਾ ਲਾਸਟ ਦਿਨ ਆ, ਸੋ ਕਿ ਰਵਿੰਦਰ ਸਿੰਘ ਜੌਨੀ ਬਾਬਾ ਜੋ ਸਾਰੀ ਸੰਗਤ ਨੂੰ ਨਿਹਾਲ ਕਰਨਗੇ ਤੇ ਆਪਾਂ ਚੱਲਦੇ ਹਾਂ ਪੰਡਾਲ ਵਿੱਚ। ਸੋ ਵਲੌਗ ਨਾਲ ਜੁੜੇ ਰਹੋ, ਐਂਡ ਤੱਕ ਜ਼ਰੂਰ ਵੇਖਿਓ, ਲਾਈਕ ਸਬਸਕ੍ਰਾਈਬਰ ਜ਼ਰੂਰ ਕਰ ਦਿਓ। ਧੰਨਵਾਦ ਜੀ।
ਆਪੇ ਪਾਰ ਕਰੇ ਸਭਨਾ ਕਾ ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ।
ਸਭਨਾ ਕਾ ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਭਨਾ ਕਾ ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ।
ਸਭਨਾ ਕਾ ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ।
ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ।
ਮਾਂ ਪਿਓ ਆਪ ਹੈ, ਮਾਂ ਪਿਓ ਆਪ।
ਚੰਗੇ ਕਰਮ ਤੁਹਾਨੂੰ ਕਰਨੇ ਪੈਣੇ, ਜਿਹੜੇ ਸਾਡੇ ਵਾਲੇ ਹੈ ਨਹੀਂ। ਜਿਵੇਂ ਵੀਰੂ ਆਇਆ ਸੀ ਨਾ ਗੁਰੂ ਅਮਰਦਾਸ ਮਹਾਰਾਜ ਜੀ ਕੋਲ, ਚੋਰ ਸੀ ਇੱਕ।
ਡਰ ਲੱਗੀ ਜਾਂਦਾ।
ਬਸ ਉਹਦਾ ਬੰਨੂਗਾ ਕੀ? ਲੈ ਬਈ ਯਾਰ, ਬੰਨੀ ਵੀ ਜਾਂਦਾ ਅੱਗੇ, ਤੈਨੂੰ ਫੋਟੋ ਦਿਖਾਊਂਗਾ, ਵਾਲੀ ਗੱਲ ਆ।
ਬੂਹਾ ਲਾ ਦੇ।
ਓਏ ਆ ਕੀ ਬਣਾ ਤੈਨੂੰ ਇਹਨੇ?
ਨਹੀਂ।
ਪਿਆਰੇ ਜੀ, ਪਰਾਇਆ ਹੱਕ ਖਾਣ ਵਾਲਿਆ। ਪਿਆਰੇ ਜੀ, ਪਰਾਇਆ ਹੱਕ ਖਾਣ ਵਾਲਿਆ। ਪਿਆਰੇ ਜੀ, ਪਰਾਇਆ ਹੱਕ ਖਾਣ ਵਾਲਿਆ।
ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮਾ, ਪਰਾਇਆ ਹੱਕ ਖਾਣ ਵਾਲਿਆ। ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮਾ, ਪਰਾਇਆ ਹੱਕ ਖਾਣ ਵਾਲਿਆ।
ਪੀਰਾਂ ਨੇ ਭਰਨੀ ਨਾ ਤੇਰੀ ਹਾਮਾ, ਪਰਾਇਆ ਹੱਕ ਖਾਣ ਵਾਲਿਆ। ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮਾ, ਪਰਾਇਆ ਹੱਕ ਖਾਣ ਵਾਲਿਆ। ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮਾ, ਪਰਾਇਆ ਹੱਕ ਖਾਣ ਵਾਲਿਆ। ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ ਹਾਮਾ, ਪਰਾਇਆ ਹੱਕ ਖਾਣ ਵਾਲਿਆ।
ਬੋਲੋ ਭੈਣੋ, ਪੀਰਾਂ ਨੇ ਭਰਨੀ ਨਾ ਤੇਰੀ। ਗੁਰੂਆਂ ਪੀਰਾਂ ਨੇ ਭਰਨੀ ਨਾ ਤੇਰੀ।
ਪਰਾਇਆ ਹੱਕ ਖਾਣ ਵਾਲਿਆ।
ਫੇਰ ਬੋਲੋ ਭੈਣਾ, ਪੀਰਾਂ ਨੇ ਭਰਨੀ ਨਾ ਤੇਰੀ। ਗੁਰੂਆਂ
ਪਰਾਇਆ ਹੱਕ ਖਾਣ ਵਾਲਿਆ।
ਹੱਕ ਪਰਾਇਆ ਨਾਨਕਾ ਉਹ ਸੂਰ ਸੁਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਦੇਖੀ ਬਈ, ਪਰਾਇਆ ਹੱਕ ਖਾਨਾ ਹੈ, ਪਰਾਇਆ ਹੱਕ ਖਾਣ ਵਾਲਾ ਕਦੇ ਨਾ ਕਿਹਾ ਕਰਿਆ ਕਰੇ ਵੀ ਮੈਂ ਪਿਓਰ ਵੈਜੀਟੇਰੀਅਨ। ਪਰਾਇਆ ਹੱਕ ਖਾਣ ਵਾਲਾ ਨਾਨ ਵੈਜੀਟੇਰੀਅਨ ਹੀ ਹੁੰਦਾ ਹੈ। ਤੇ ਖਾਂਦਾ ਪਤਾ ਕੀ ਹੈ? ਜਾਂ ਗਾਂ ਦਾ ਮਾਸ ਖਾ ਰਿਹਾ ਜਾਂ ਸੂਰ ਦਾ। ਆਖੋ ਸਤਨਾਮ। ਹਿਸਾਬ ਲਾ ਲਓ, ਭਾਵੇਂ ਉੱਤੋਂ ਦੀ ਗਾਤਰਾ ਹੈ ਮੇਰੇ ਵਰਗੇ ਦੇ, ਬਹੁਤ ਨੇੜੇ ਹੋਵੇ ਗੁਰੂ ਘਰ ਦੇ, ਕੀਰਤਨ ਹੀ ਕਿਉਂ ਨਾ ਕਰਦਾ ਹੋਵੇ, ਕੀਰਤੀ ਕਰਦਾ ਹੋਵੇ, ਜੇ ਪਰਾਇਆ ਹੱਕ ਖਾਂਦਾ ਹੈ, ਮਹਾਰਾਜ ਤੋਂ ਕੋਹਾਂ ਦੂਰ ਹੈ। ਆਖੋ ਸਤਨਾਮ। ਗੱਲ ਤਾਂ ਮਨ ਨਹੀਂ ਨਾ ਸਮਝਾਇਆ, ਮਨ ਪਾਪੀ ਹੈ, ਮਨ ਬੇਈਮਾਨ ਹੈ, ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਭਾਲਦਾ ਹੈ। ਨਹੀਂ ਮਿਲਦੀ ਖੁਸ਼ੀ। ਗੱਲ ਤਾਂ ਮਾਂ ਪਿਓ ਦੀ ਖੁਸ਼ੀ ਉਦੋਂ ਹੀ ਮਿਲਦੀ ਜੇ ਗੱਲ ਕਰੀਏ, ਮੰਨੀਏ, ਮੰਨ ਕੇ ਵਿਖਾਈਏ, ਕੋਈ ਕਰਮ ਕਰੀਏ। ਤੇ ਜੇ ਕਹੀ ਜਾਈਏ ਮਾਤਾ ਪਿਤਾ ਜੀ ਤੁਸੀਂ ਧੰਨ ਹੋ, ਤੁਸੀਂ ਸਾਨੂੰ ਜਨਮ ਦਿੱਤਾ, ਤੁਸੀਂ ਧੰਨ ਹੋ, ਧੰਨ ਧੰਨ ਕਿਆਂ ਗੱਲ ਨਹੀਂ ਬਣਨੀ। ਸਤਿਗੁਰ ਕੀ ਪ੍ਰਤੀਤ ਨਾ ਆਈਆ, ਭਾਵੇਂ 100 ਗੇੜਾ ਆਵੋ ਜਾਓ। ਜੇ।